ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਨਿੱਤ ਨਵੇਂ ਐਲਾਨ ਕੀਤੇ ਜਾ ਰਹੇ ਨੇ। ਜੀ ਹਾਂ, ਅਕਸਰ ਪੰਜਾਬ ਤੋਂ ਲੋਕ ਕੈਨੇਡਾ ਜਾਂਦੇ ਨੇ ਤਾਂ ਕਿ ਉਹ ਆਪਣਾ ਭਵਿੱਖ ਉਜਵਲ ਬਣਾ ਸਕਣ ਤੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਜਿਹੜਾ ਰੋਸ਼ਨ ਕਰ ਸਕਣ। ਇਸ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਭਾਰਤ ਤੋਂ ਅਤੇ ਪੰਜਾਬ ਤੋਂ ਕੈਨੇਡਾ ਜਾ ਕੇ ਵਸਦੇ ਨੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ। ਜੀ ਹਾਂ, ਪਲੱਸ ਟੂ ਤੋਂ ਬਾਅਦ ਜ਼ਿਆਦਾਤਰ ਵਿਦਿਆਰਥੀ ਵੀ ਕੈਨੇਡਾ ਜਾਣਾ ਹੀ ਪਸੰਦ ਕਰਦੇ ਨੇ, ਕਿਉਂਕਿ ਉਹਨਾਂ ਦੀ ਪਹਿਲੀ ਤਰਜੀਹ ਕੈਨੇਡਾ ਇਸ ਲਈ ਹੁੰਦੀ ਹੈ ਕਿਉਂਕਿ ਕੈਨੇਡਾ ਨੂੰ ਉੱਥੇ ਦਾ ਮਿੰਨੀ ਪੰਜਾਬ ਵੀ ਮੰਨਿਆ ਜਾਂਦਾ ਹੈ। ਇਸ ਵਿਚਾਲੇ ਉੱਥੇ ਕੈਨੇਡਾ ਸਰਕਾਰ ਦੇ ਵੱਲੋਂ ਹੁਣ ਪੀਆਰ ਦੇ ਲਈ ਕਾਫੀ ਦਰਵਾਜ਼ੇ ਖੋਲ੍ਹੇ ਜਾ ਰਹੇ ਨੇ ਤੇ ਇਸ ਵਿਚਾਲੇ Alberta ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਦੋ ਹਜ਼ਾਰ ਪੱਚੀ ਦਾ ਆਪਣਾ ਸਭ ਤੋਂ ਵੱਡਾ ਡਰਾਅ ਵੀ ਕੱਢ ਦਿੱਤਾ ਹੈ, ਜਿਸ ਦੇ ਵਿੱਚ ਪਿਛਲੇ ਹਫ਼ਤੇ Alberta ਓਪਰਚੁਨਿਟੀ ਸਟ੍ਰੀਮ ਰਾਹੀਂ ਅਰਜ਼ੀ ਦੇਣ ਦੇ ਲਈ ਪੰਜ ਸੌ ਇਕਿਆਸੀ ਸੱਦੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਇਸ ਨੇ ਆਪਣੀ ਐਕਸਪ੍ਰੈਸ ਐਂਟਰੀ ਅਤੇ ਗੈਰ ਐਕਸਪ੍ਰੈਸ ਐਂਟਰੀ ਵਿਕਲਪਾਂ ਦੇ ਤਹਿਤ ਹੈਲਥ ਕੇਅਰ ਪਾਥਵੇ ਰਾਹੀਂ ਡਰਾਅ ਵੀ ਕੱਢ ਦਿੱਤੇ ਨੇ। ਇਹਨਾਂ ਤਿੰਨਾਂ ਡਰਾਅ ਦੇ ਵਿਚਕਾਰ ਕੁੱਲ ਛੇ ਸੌ ਤਿਰਾਸੀ ਸੱਦੇ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਸੱਤ ਤੋਂ ਪੰਦਰਾਂ ਅਗਸਤ ਦੇ ਵਿਚਕਾਰ ਹਫ਼ਤੇ ਦੇ ਵਿੱਚ ਏ ਏ ਆਈ ਪੀ ਨੇ ਤਿੰਨ ਡਰਾਅ ਕੱਢੇ, ਜਿਸ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਵੱਡਾ ਡਰਾਅ ਬਾਰਾਂ ਅਗਸਤ ਨੂੰ ਹੋਇਆ, ਕਿਉਂਕਿ Alberta ਓਪਰਚੁਨਿਟੀ ਸਟ੍ਰੀਮ ਉਹਨਾਂ ਅਸਥਾਈ ਵਿਦੇਸ਼ੀ ਕਾਮਿਆਂ ਦੇ ਲਈ ਹੈ ਜੋ ਵਰਤਮਾਨ ਦੇ ਵਿੱਚ Alberta 'ਚ ਪੂਰੀ ਤਰ੍ਹਾਂ ਦੇ ਸਮੇਂ ਦੇ ਲਈ ਨੌਕਰੀ ਕਰਦੇ ਨੇ ਤੇ ਕਿਸੇ ਯੋਗ ਕਿੱਤੇ ਵਿੱਚ Alberta ਦੇ ਮਾਲਕ ਤੋਂ ਪੂਰੇ ਸਮੇਂ ਦੀ ਨੌਕਰੀ ਕਰਦੇ ਨੇ। ਦੱਸ ਦਈਏ, ਇਸ ਦੌਰਾਨ ਏ ਏ ਆਈ ਪੀ ਨੇ ਸਮਰਪਿਤ ਸਿਹਤ ਸੰਭਾਲ ਮਾਰਗ ਰਾਹੀਂ ਕ੍ਰਮਵਾਰ ਸੱਤ ਅਤੇ ਪੰਦਰਾਂ ਅਗਸਤ ਨੂੰ ਦੋ ਡਰਾਅ ਵੀ ਕੱਢੇ ਨੇ। ਇਹ ਉਹਨਾਂ ਲੋਕਾਂ ਦੇ ਲਈ ਸਥਾਈ ਨਿਵਾਸ ਦਾ ਰਸਤਾ ਹੈ ਜਿਨ੍ਹਾਂ ਦੇ ਕੋਲ Alberta ਵਿੱਚ ਯੋਗ ਸਿਹਤ ਸੰਭਾਲ ਕਿੱਤੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਇਸ ਤਹਿਤ ਅਰਜ਼ੀ ਦੇਣ ਦੇ ਲਈ ਦੋ ਵਿਕਲਪ ਨੇ, ਪਹਿਲਾ ਐਕਸਪ੍ਰੈਸ ਐਂਟਰੀ ਤੇ ਦੂਸਰਾ ਗੈਰ ਐਕਸਪ੍ਰੈਸ ਐਂਟਰੀ। ਜੇਕਰ ਹੁਣ ਸਭ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਐਕਸਪ੍ਰੈਸ ਐਂਟਰੀ ਰਾਹੀਂ ਅਰਜ਼ੀ ਦੇਣ ਵਾਲੇ ਸੰਘੀ ਸਰਕਾਰ ਦੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਦੇ ਵਿੱਚੋਂ ਲੰਘਦੇ ਨੇ ਅਤੇ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੁਆਰਾ ਪ੍ਰੋਸੈਸਿੰਗ ਸਮੇਂ ਦੇ ਅਧੀਨ ਹੁੰਦੇ ਨੇ। ਜੇਕਰ ਹੁਣ ਗੈਰ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਗੈਰ ਐਕਸਪ੍ਰੈਸ ਐਂਟਰੀ ਵਿਕਲਪ ਸਿਰਫ ਉਹਨਾਂ ਦੇ ਲਈ ਹੈ ਜੋ Alberta ਐਕਸਪ੍ਰੈਸ ਐਂਟਰੀ ਸਟ੍ਰੀਮ ਦੇ ਲਈ ਯੋਗ ਨਹੀਂ ਹਨ, ਪਰ ਉਹਨਾਂ ਕੋਲ ਯੋਗ ਸਿਹਤ ਸੰਭਾਲ ਕਿੱਤੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਇਸ ਰਸਤੇ ਰਾਹੀਂ ਅਰਜ਼ੀ ਦੇਣ ਵਾਲਿਆਂ ਨੂੰ ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਉਹਨਾਂ ਨੂੰ ਮੂਲ ਪੀ ਐਨ ਪੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪਵੇਗਾ। ਦੱਸ ਦਈਏ, ਪੰਦਰਾਂ ਅਗਸਤ ਤੱਕ ਏ ਏ ਆਈ ਪੀ ਨੇ ਆਪਣੇ ਚਾਰ ਹਜ਼ਾਰ ਅੱਠ ਸੌ ਪਚੱਤਰ ਅਲਾਟਮੈਂਟਾਂ ਦੇ ਵਿੱਚੋਂ ਤਿੰਨ ਹਜ਼ਾਰ ਦੋ ਸੌ ਇਕਵੰਜਾ ਨਾਮਜ਼ਦਗੀਆਂ ਜਾਰੀ ਕੀਤੀਆਂ ਨੇ, ਜਿਸ ਦਾ ਅਰਥ ਸਿਰਫ ਇਹ ਹੈ ਕਿ ਸੂਬੇ ਦੇ ਕੋਲ ਇਸ ਸਾਲ ਉਮੀਦਵਾਰਾਂ ਨੂੰ ਨਿਰਧਾਰਤ ਕਰਨ ਦੇ ਲਈ ਹਜੇ ਵੀ ਸੋਲਾਂ ਸੌ ਚੌਵੀ ਨਾਮਜ਼ਦਗੀਆਂ ਮੌਜੂਦ ਨੇ। ਦੱਸ ਦਈਏ ਇੱਕ ਵਾਰ ਫੇਰ ਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਨਿੱਤ ਨਵੇਂ ਐਲਾਨ ਕੀਤੇ ਜਾ ਰਹੇ ਨੇ। ਜੀ ਹਾਂ, ਅਕਸਰ ਪੰਜਾਬ ਤੋਂ ਲੋਕ ਕੈਨੇਡਾ ਜਾਂਦੇ ਨੇ ਤਾਂ ਕਿ ਉਹ ਆਪਣਾ ਭਵਿੱਖ ਉਜਵਲ ਬਣਾ ਸਕਣ ਤੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਜਿਹੜਾ ਰੋਸ਼ਨ ਕਰ ਸਕਣ। ਇਸ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਭਾਰਤ ਤੋਂ ਅਤੇ ਪੰਜਾਬ ਤੋਂ ਕੈਨੇਡਾ ਜਾ ਕੇ ਵਸਦੇ ਨੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ। ਜੀ ਹਾਂ, ਪਲੱਸ ਟੂ ਤੋਂ ਬਾਅਦ ਜ਼ਿਆਦਾਤਰ ਵਿਦਿਆਰਥੀ ਵੀ ਕੈਨੇਡਾ ਜਾਣਾ ਹੀ ਪਸੰਦ ਕਰਦੇ ਨੇ, ਕਿਉਂਕਿ ਉਹਨਾਂ ਦੀ ਪਹਿਲੀ ਤਰਜੀਹ ਕੈਨੇਡਾ ਇਸ ਲਈ ਹੁੰਦੀ ਹੈ ਕਿਉਂਕਿ ਕੈਨੇਡਾ ਨੂੰ ਉੱਥੇ ਦਾ ਮਿੰਨੀ ਪੰਜਾਬ ਵੀ ਮੰਨਿਆ ਜਾਂਦਾ ਹੈ। ਇਸ ਵਿਚਾਲੇ ਉੱਥੇ ਕੈਨੇਡਾ ਸਰਕਾਰ ਦੇ ਵੱਲੋਂ ਹੁਣ ਪੀਆਰ ਦੇ ਲਈ ਕਾਫੀ ਦਰਵਾਜ਼ੇ ਖੋਲ੍ਹੇ ਜਾ ਰਹੇ ਨੇ ਤੇ ਇਸ ਵਿਚਾਲੇ Alberta ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਦੋ ਹਜ਼ਾਰ ਪੱਚੀ ਦਾ ਆਪਣਾ ਸਭ ਤੋਂ ਵੱਡਾ ਡਰਾਅ ਵੀ ਕੱਢ ਦਿੱਤਾ ਹੈ, ਜਿਸ ਦੇ ਵਿੱਚ ਪਿਛਲੇ ਹਫ਼ਤੇ Alberta ਅਪਰਚੂਨਿਟੀ ਸਟ੍ਰੀਮ ਰਾਹੀਂ ਅਰਜ਼ੀ ਦੇਣ ਦੇ ਲਈ ਪੰਜ ਸੌ ਇਕਿਆਸੀ ਸੱਦੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਇਸ ਨੇ ਆਪਣੀ ਐਕਸਪ੍ਰੈਸ ਐਂਟਰੀ ਅਤੇ ਗੈਰ ਐਕਸਪ੍ਰੈਸ ਐਂਟਰੀ ਵਿਕਲਪਾਂ ਦੇ ਤਹਿਤ ਹੈਲਥ ਕੇਅਰ ਪਾਥਵੇ ਰਾਹੀਂ ਡਰਾਅ ਵੀ ਕੱਢ ਦਿੱਤੇ ਨੇ। ਇਹਨਾਂ ਤਿੰਨਾਂ ਡਰਾਅ ਦੇ ਵਿਚਕਾਰ ਕੁੱਲ ਛੇ ਸੌ ਤਿਰਾਸੀ ਸੱਦੇ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਸੱਤ ਤੋਂ ਪੰਦਰਾਂ ਅਗਸਤ ਦੇ ਵਿਚਕਾਰ ਹਫ਼ਤੇ ਦੇ ਵਿੱਚ A A I P ਨੇ ਤਿੰਨ ਡਰਾਅ ਕੱਢੇ, ਜਿਸ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਵੱਡਾ ਡਰਾਅ ਬਾਰਾਂ ਅਗਸਤ ਨੂੰ ਹੋਇਆ, ਕਿਉਂਕਿ Alberta ਓਪਰਚੁਨਿਟੀ ਸਟ੍ਰੀਮ ਉਹਨਾਂ ਅਸਥਾਈ ਵਿਦੇਸ਼ੀ ਕਾਮਿਆਂ ਦੇ ਲਈ ਹੈ ਜੋ ਵਰਤਮਾਨ ਦੇ ਵਿੱਚ Alberta 'ਚ ਪੂਰੀ ਤਰ੍ਹਾਂ ਦੇ ਸਮੇਂ ਦੇ ਲਈ ਨੌਕਰੀ ਕਰਦੇ ਨੇ ਤੇ ਕਿਸੇ ਯੋਗ ਕਿੱਤੇ ਵਿੱਚ Alberta ਦੇ ਮਾਲਕ ਤੋਂ ਪੂਰੇ ਸਮੇਂ ਦੀ ਨੌਕਰੀ ਕਰਦੇ ਨੇ। ਦੱਸ ਦਈਏ ਇਸ ਦੌਰਾਨ A A I P ਨੇ ਸਮਰਪਿਤ ਸਿਹਤ ਸੰਭਾਲ ਮਾਰਗ ਰਾਹੀਂ ਕ੍ਰਮਵਾਰ ਸੱਤ ਅਤੇ ਪੰਦਰਾਂ ਅਗਸਤ ਨੂੰ ਦੋ ਡਰਾਅ ਵੀ ਕੱਢੇ ਨੇ। ਇਹ ਉਹਨਾਂ ਲੋਕਾਂ ਦੇ ਲਈ ਸਥਾਈ ਨਿਵਾਸ ਦਾ ਰਸਤਾ ਹੈ ਜਿਨ੍ਹਾਂ ਦੇ ਕੋਲ Alberta ਵਿੱਚ ਯੋਗ ਸਿਹਤ ਸੰਭਾਲ ਕਿੱਤੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਇਸ ਤਹਿਤ ਅਰਜ਼ੀ ਦੇਣ ਦੇ ਲਈ ਦੋ ਵਿਕਲਪ ਨੇ, ਪਹਿਲਾ ਐਕਸਪ੍ਰੈਸ ਐਂਟਰੀ ਤੇ ਦੂਸਰਾ ਗੈਰ ਐਕਸਪ੍ਰੈਸ ਐਂਟਰੀ। ਜੇਕਰ ਹੁਣ ਸਭ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਐਕਸਪ੍ਰੈਸ ਐਂਟਰੀ ਰਾਹੀਂ ਅਰਜ਼ੀ ਦੇਣ ਵਾਲੇ ਸੰਘੀ ਸਰਕਾਰ ਦੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਦੇ ਵਿੱਚੋਂ ਲੰਘਦੇ ਨੇ ਅਤੇ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੁਆਰਾ ਪ੍ਰੋਸੈਸਿੰਗ ਸਮੇਂ ਦੇ ਅਧੀਨ ਹੁੰਦੇ ਨੇ। ਜੇਕਰ ਹੁਣ ਗੈਰ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਗੈਰ ਐਕਸਪ੍ਰੈਸ ਐਂਟਰੀ ਵਿਕਲਪ ਸਿਰਫ ਉਹਨਾਂ ਦੇ ਲਈ ਹੈ ਜੋ Alberta ਐਕਸਪ੍ਰੈਸ ਐਂਟਰੀ ਸਟ੍ਰੀਮ ਦੇ ਲਈ ਯੋਗ ਨਹੀਂ ਹਨ, ਪਰ ਉਹਨਾਂ ਕੋਲ ਯੋਗ ਸਿਹਤ ਸੰਭਾਲ ਕਿੱਤੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਇਸ ਰਸਤੇ ਰਾਹੀਂ ਅਰਜ਼ੀ ਦੇਣ ਵਾਲਿਆਂ ਨੂੰ ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਉਹਨਾਂ ਨੂੰ ਮੂਲ ਪੀ ਐਨ ਪੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪਵੇਗਾ। ਦੱਸ ਦਈਏ ਪੰਦਰਾਂ ਅਗਸਤ ਤੱਕ A A I P ਨੇ ਆਪਣੇ ਚਾਰ ਹਜ਼ਾਰ ਅੱਠ ਸੌ ਪਚੱਤਰ ਅਲਾਟਮੈਂਟਾਂ ਦੇ ਵਿੱਚੋਂ ਤਿੰਨ ਹਜ਼ਾਰ ਦੋ ਸੌ ਇਕਵੰਜਾ ਨਾਮਜ਼ਦਗੀਆਂ ਜਾਰੀ ਕੀਤੀਆਂ ਨੇ, ਜਿਸ ਦਾ ਅਰਥ ਸਿਰਫ ਇਹ ਹੈ ਕਿ ਸੂਬੇ ਦੇ ਕੋਲ ਇਸ ਸਾਲ ਉਮੀਦਵਾਰਾਂ ਨੂੰ ਨਿਰਧਾਰਤ ਕਰਨ ਦੇ ਲਈ ਹਜੇ ਵੀ ਸੋਲਾਂ ਸੌ ਚੌਵੀ ਨਾਮਜ਼ਦਗੀਆਂ ਮੌਜੂਦ ਨੇ। ਦੱਸ ਦਈਏ ਇੱਕ ਵਾਰ ਫੇਰ ਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਨਿੱਤ ਨਵੇਂ ਐਲਾਨ ਕੀਤੇ ਜਾ ਰਹੇ ਨੇ। ਜੀ ਹਾਂ, ਅਕਸਰ ਪੰਜਾਬ ਤੋਂ ਲੋਕ ਕੈਨੇਡਾ ਜਾਂਦੇ ਨੇ ਤਾਂ ਕਿ ਉਹ ਆਪਣਾ ਭਵਿੱਖ ਉਜਵਲ ਬਣਾ ਸਕਣ ਤੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਜਿਹੜਾ ਰੋਸ਼ਨ ਕਰ ਸਕਣ। ਇਸ ਲਈ ਲੋਕ ਵੱਡੀ ਗਿਣਤੀ ਦੇ ਵਿੱਚ ਭਾਰਤ ਤੋਂ ਅਤੇ ਪੰਜਾਬ ਤੋਂ ਕੈਨੇਡਾ ਜਾ ਕੇ ਵਸਦੇ ਨੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ। ਜੀ ਹਾਂ, ਪਲੱਸ ਟੂ ਤੋਂ ਬਾਅਦ ਜ਼ਿਆਦਾਤਰ ਵਿਦਿਆਰਥੀ ਵੀ ਕੈਨੇਡਾ ਜਾਣਾ ਹੀ ਪਸੰਦ ਕਰਦੇ ਨੇ, ਕਿਉਂਕਿ ਉਹਨਾਂ ਦੀ ਪਹਿਲੀ ਤਰਜੀਹ ਕੈਨੇਡਾ ਇਸ ਲਈ ਹੁੰਦੀ ਹੈ ਕਿਉਂਕਿ ਕੈਨੇਡਾ ਨੂੰ ਉੱਥੇ ਦਾ ਮਿੰਨੀ ਪੰਜਾਬ ਵੀ ਮੰਨਿਆ ਜਾਂਦਾ ਹੈ। ਇਸ ਵਿਚਾਲੇ ਉੱਥੇ ਕੈਨੇਡਾ ਸਰਕਾਰ ਦੇ ਵੱਲੋਂ ਹੁਣ ਪੀਆਰ ਦੇ ਲਈ ਕਾਫੀ ਦਰਵਾਜ਼ੇ ਖੋਲ੍ਹੇ ਜਾ ਰਹੇ ਨੇ ਤੇ ਇਸ ਵਿਚਾਲੇ Alberta ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਦੋ ਹਜ਼ਾਰ ਪੱਚੀ ਦਾ ਆਪਣਾ ਸਭ ਤੋਂ ਵੱਡਾ ਡਰਾਅ ਵੀ ਕੱਢ ਦਿੱਤਾ ਹੈ, ਜਿਸ ਦੇ ਵਿੱਚ ਪਿਛਲੇ ਹਫ਼ਤੇ Alberta ਓਪਰਚੁਨਿਟੀ ਸਟ੍ਰੀਮ ਰਾਹੀਂ ਅਰਜ਼ੀ ਦੇਣ ਦੇ ਲਈ ਪੰਜ ਸੌ ਇਕਿਆਸੀ ਸੱਦੇ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਇਸ ਨੇ ਆਪਣੀ ਐਕਸਪ੍ਰੈਸ ਐਂਟਰੀ ਅਤੇ ਗੈਰ ਐਕਸਪ੍ਰੈਸ ਐਂਟਰੀ ਵਿਕਲਪਾਂ ਦੇ ਤਹਿਤ ਹੈਲਥ ਕੇਅਰ ਪਾਥਵੇ ਰਾਹੀਂ ਡਰਾਅ ਵੀ ਕੱਢ ਦਿੱਤੇ ਨੇ। ਇਹਨਾਂ ਤਿੰਨਾਂ ਡਰਾਅ ਦੇ ਵਿਚਕਾਰ ਕੁੱਲ ਛੇ ਸੌ ਤਿਰਾਸੀ ਸੱਦੇ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਸੱਤ ਤੋਂ ਪੰਦਰਾਂ ਅਗਸਤ ਦੇ ਵਿਚਕਾਰ ਹਫ਼ਤੇ ਦੇ ਵਿੱਚ ਏ ਏ ਆਈ ਪੀ ਨੇ ਤਿੰਨ ਡਰਾਅ ਕੱਢੇ, ਜਿਸ ਤੇ ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਵੱਡਾ ਡਰਾਅ ਬਾਰਾਂ ਅਗਸਤ ਨੂੰ ਹੋਇਆ, ਕਿਉਂਕਿ Alberta ਓਪਰਚੁਨਿਟੀ ਸਟ੍ਰੀਮ ਉਹਨਾਂ ਅਸਥਾਈ ਵਿਦੇਸ਼ੀ ਕਾਮਿਆਂ ਦੇ ਲਈ ਹੈ ਜੋ ਵਰਤਮਾਨ ਦੇ ਵਿੱਚ Alberta 'ਚ ਪੂਰੀ ਤਰ੍ਹਾਂ ਦੇ ਸਮੇਂ ਦੇ ਲਈ ਨੌਕਰੀ ਕਰਦੇ ਨੇ ਤੇ ਕਿਸੇ ਯੋਗ ਕਿੱਤੇ ਵਿੱਚ Alberta ਦੇ ਮਾਲਕ ਤੋਂ ਪੂਰੇ ਸਮੇਂ ਦੀ ਨੌਕਰੀ ਕਰਦੇ ਨੇ। ਦੱਸ ਦਈਏ, ਇਸ ਦੌਰਾਨ ਏ ਏ ਆਈ ਪੀ ਨੇ ਸਮਰਪਿਤ ਸਿਹਤ ਸੰਭਾਲ ਮਾਰਗ ਰਾਹੀਂ ਕ੍ਰਮਵਾਰ ਸੱਤ ਅਤੇ ਪੰਦਰਾਂ ਅਗਸਤ ਨੂੰ ਦੋ ਡਰਾਅ ਵੀ ਕੱਢੇ ਨੇ। ਇਹ ਉਹਨਾਂ ਲੋਕਾਂ ਦੇ ਲਈ ਸਥਾਈ ਨਿਵਾਸ ਦਾ ਰਸਤਾ ਹੈ ਜਿਨ੍ਹਾਂ ਦੇ ਕੋਲ Alberta ਵਿੱਚ ਯੋਗ ਸਿਹਤ ਸੰਭਾਲ ਕਿੱਤੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਇਸ ਤਹਿਤ ਅਰਜ਼ੀ ਦੇਣ ਦੇ ਲਈ ਦੋ ਵਿਕਲਪ ਨੇ, ਪਹਿਲਾ ਐਕਸਪ੍ਰੈਸ ਐਂਟਰੀ ਤੇ ਦੂਸਰਾ ਗੈਰ ਐਕਸਪ੍ਰੈਸ ਐਂਟਰੀ। ਜੇਕਰ ਹੁਣ ਸਭ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਐਕਸਪ੍ਰੈਸ ਐਂਟਰੀ ਰਾਹੀਂ ਅਰਜ਼ੀ ਦੇਣ ਵਾਲੇ ਸੰਘੀ ਸਰਕਾਰ ਦੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਦੇ ਵਿੱਚੋਂ ਲੰਘਦੇ ਨੇ ਅਤੇ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੁਆਰਾ ਪ੍ਰੋਸੈਸਿੰਗ ਸਮੇਂ ਦੇ ਅਧੀਨ ਹੁੰਦੇ ਨੇ। ਜੇਕਰ ਹੁਣ ਗੈਰ ਐਕਸਪ੍ਰੈਸ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਗੈਰ ਐਕਸਪ੍ਰੈਸ ਐਂਟਰੀ ਵਿਕਲਪ ਸਿਰਫ ਉਹਨਾਂ ਦੇ ਲਈ ਹੈ ਜੋ Alberta ਐਕਸਪ੍ਰੈਸ ਐਂਟਰੀ ਸਟ੍ਰੀਮ ਦੇ ਲਈ ਯੋਗ ਨਹੀਂ ਹਨ, ਪਰ ਉਹਨਾਂ ਕੋਲ ਯੋਗ ਸਿਹਤ ਸੰਭਾਲ ਕਿੱਤੇ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ। ਇਸ ਰਸਤੇ ਰਾਹੀਂ ਅਰਜ਼ੀ ਦੇਣ ਵਾਲਿਆਂ ਨੂੰ ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਉਹਨਾਂ ਨੂੰ ਮੂਲ ਪੀ ਐਨ ਪੀ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪਵੇਗਾ। ਦੱਸ ਦਈਏ, ਪੰਦਰਾਂ ਅਗਸਤ ਤੱਕ ਏ ਏ ਆਈ ਪੀ ਨੇ ਆਪਣੇ ਚਾਰ ਹਜ਼ਾਰ ਅੱਠ ਸੌ ਪਚੱਤਰ ਅਲਾਟਮੈਂਟਾਂ ਦੇ ਵਿੱਚੋਂ ਤਿੰਨ ਹਜ਼ਾਰ ਦੋ ਸੌ ਇਕਵੰਜਾ ਨਾਮਜ਼ਦਗੀਆਂ ਜਾਰੀ ਕੀਤੀਆਂ ਨੇ, ਜਿਸ ਦਾ ਅਰਥ ਸਿਰਫ ਇਹ ਹੈ ਕਿ ਸੂਬੇ ਦੇ ਕੋਲ ਇਸ ਸਾਲ ਉਮੀਦਵਾਰਾਂ ਨੂੰ ਨਿਰਧਾਰਤ ਕਰਨ ਦੇ ਲਈ ਹਜੇ ਵੀ ਸੋਲਾਂ ਸੌ ਚੌਵੀ ਨਾਮਜ਼ਦਗੀਆਂ ਮੌਜੂਦ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।